ਤਾਂ ਜੰਮੂ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਪੁਲ ਜਿਹੜਾ ਹੈ ਉਹ ਟੁੱਟ ਚੁੱਕਿਆ ਹੈ। ਦੱਸਦੀ ਕਿ ਕੁਝ ਦਿਨਾਂ ਪਹਿਲਾਂ ਜਿਸ ਤਰ੍ਹਾਂ ਕਠੂਏ ਦੇ ਵਿੱਚ ਬੱਦਲ ਫਟਿਆ ਸੀਗਾ, ਬੱਦਲ ਫਟਣ ਕਾਰਨ ਕਾਫੀ ਜ਼ਿਆਦਾ ਤਬਾਹੀ ਦੇਖਣ ਨੂੰ ਮਿਲੀ ਸੀ, ਤਾਂ ਹੁਣ ਉਸ ਤਬਾਹੀ ਤੋਂ ਬਾਅਦ ਵੀ ਇਹ ਜਿਹੜੀ ਬਾਰਿਸ਼ ਹੈ ਇਹ ਰੁਕਣ ਦਾ ਨਾਮ ਨਹੀਂ ਲੈ ਰਹੀ। ਲਗਾਤਾਰ ਪਾਣੀ ਦਾ ਵਹਾਅ ਜਿਹੜਾ ਹੈ ਉਹ ਕਾਫੀ ਜ਼ਿਆਦਾ ਤੇਜ਼ ਹੁੰਦਾ ਜਾ ਰਿਹਾ ਅਤੇ ਪਾਣੀ ਦਾ ਪੱਧਰ ਜਿਹੜਾ ਹੈ ਉਹ ਨਹਿਰਾਂ ਦੇ ਵਿੱਚ ਦੇਖ ਰਿਹਾ ਹੈ ਕਿ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ। ਤਾਂ ਇਸ ਤਰ੍ਹਾਂ ਹੀ ਇਹ ਤਸਵੀਰਾਂ ਜਿਹੜੀਆਂ ਨੇ ਉਹ ਨਿਕਲ ਕੇ ਕਠੂਆ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਠੂਆ ਦੇ ਵਿੱਚ ਇੱਕ ਪੁਲ ਬਣਿਆ ਹੋਇਆ ਸੀਗਾ, ਜੰਮੂ ਅਤੇ ਪਠਾਨਕੋਟ ਨੂੰ ਇਹ ਪੁਲ ਜੋੜਦਾ ਸੀਗਾ। ਲੇਕਿਨ ਜਦੋਂ ਪਠਾਨਕੋਟ ਦੀਆਂ ਗੱਡੀਆਂ ਜੰਮੂ ਵੱਲ ਨੂੰ ਜਾਂਦੀਆਂ ਸੀਗੀਆਂ, ਉਹ ਰਾਹ ਤੇ ਇਹ ਪੁਲ ਸੀਗਾ, ਤਾਂ ਜਦੋਂ ਪਾਣੀ ਦਾ ਤੇਜ਼ ਵਹਾਅ ਸੀ ਉਦੋਂ ਇਹ ਪੁਲ ਦੇ ਵਿੱਚ ਕਰੈਕ ਆਣਾ ਸ਼ੁਰੂ ਹੋ ਗਏ ਸੀ। ਤਾਂ ਪਿਛਲੇ ਕੁਝ ਦਿਨਾਂ ਪਹਿਲਾਂ ਇਸ ਪੁਲ ਨੂੰ ਜਿਹੜਾ ਹੈ ਉਹ ਰੋਕ ਦਿੱਤਾ ਗਿਆ ਸੀ, ਇਸ ਤੇ ਆਵਾਜਾਈ ਜਿਹੜੀ ਹੈ ਉਹ ਰੋਕ ਦਿੱਤੀ ਗਈ ਸੀ, ਇਸ ਪੁਲ ਨੂੰ ਪੂਰੀ ਤਰੀਕੇ ਦੇ ਨਾਲ ਬੰਦ ਕਰ ਦਿੱਤਾ ਗਿਆ ਸੀ। ਤਾਂ ਗਨੀਮਤ ਇਸ ਦੇ ਵਿੱਚ ਆਹੀ ਰਹਿੰਦੀ ਹੈ ਕਿ ਇਸ ਪੁਲ ਨੂੰ ਜਿਹੜਾ ਹੈ ਉਹ ਰੋਕ ਦਿੱਤਾ ਜਾਂਦਾ ਹੈ, ਇਸ ਪੁਲ ਨੂੰ ਜਿਹੜਾ ਹੈ ਪੂਰੀ ਤਰੀਕੇ ਦੇ ਨਾਲ ਬੰਦ ਕਰ ਦਿੱਤਾ ਜਾਂਦਾ ਹੈ। ਤਾਂ ਹੁਣ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਪੁਲ ਜਿਹੜਾ ਹੈ ਉਹ ਵਿੱਚੋਂ ਟੁੱਟਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਕਿਵੇਂ ਇਹ ਪੁਲ ਜਿਹੜਾ ਹੈ ਵਿੱਚੋਂ ਕੋਲੈਪਸ ਹੋ ਚੁੱਕਿਆ ਹੈ, ਥੱਲੇ ਨੂੰ ਧਿਸ ਚੁੱਕਿਆ ਹੈ ਅਤੇ ਜਿਸ ਤਰ੍ਹਾਂ ਪਾਣੀ ਦਾ ਤੇਜ਼ ਬਹਾਵ ਹੈ ਉਸ ਨੂੰ ਤੁਸੀਂ ਆਪ ਸੋਚ ਸਕਦੇ ਹੋ ਕਿ ਪੁਲ ਨੂੰ ਕਿੰਨਾ ਕੁ ਜ਼ਿਆਦਾ ਇਸ ਤੋਂ ਬਾਅਦ ਨੁਕਸਾਨ ਜਿਹੜਾ ਹੈ ਉਹ ਹੋ ਸਕਦਾ ਹੈ, ਕਿਉਂਕਿ ਪਾਣੀ ਦਾ ਬਹਾਵ ਜਿਹੜਾ ਹੈ ਉਹ ਕਾਫੀ ਜ਼ਿਆਦਾ ਤੇਜ਼ ਹੈਗਾ, ਨਾਲ ਦੇ ਨਾਲ ਹੀ ਪਾਣੀ ਦਾ ਪੱਧਰ ਜਿਹੜਾ ਹੈ ਉਹ ਕਾਫੀ ਜ਼ਿਆਦਾ ਉਫਾਨ ਦੇ ਉੱਪਰ ਆ ਚੁੱਕਿਆ ਹੈ। ਤੇ ਤਸਵੀਰਾਂ ਜਿਹੜੀਆਂ ਨੇ ਇਹ ਕਠੂਏ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਨੈਸ਼ਨਲ ਹਾਈਵੇ ਨੂੰ ਜੋੜਦਾ ਹੋਇਆ ਇਹ ਪੁਲ ਪੂਰੀ ਤਰੀਕੇ ਦੇ ਨਾਲ ਟੁੱਟ ਚੁੱਕਿਆ ਹੈ। ਇਸ ਨੂੰ ਆਵਾਜਾਈ ਜਿਹੜੀ ਹੈ ਇਸ ਦੇ ਵਿੱਚ ਗਨੀਮਤ ਰਹਿੰਦੀ ਹੈ ਕਿ ਕੁਝ ਦਿਨਾਂ ਪਹਿਲਾਂ ਹੀ ਰੋਕ ਦਿੱਤੀ ਜਾਂਦੀ ਹੈ, ਇਸ ਕਰਕੇ ਕੋਈ ਵੀ ਨੁਕਸਾਨ ਜਿਹੜਾ ਹੈ ਇਸ ਦੇ ਵਿੱਚ ਨਹੀਂ ਦੇਖਣ ਨੂੰ ਮਿਲ ਰਿਹਾ, ਕੋਈ ਵੀ ਜਾਨੀ ਨੁਕਸਾਨ ਜਿਹੜਾ ਹੈ ਇਸ ਦੇ ਵਿੱਚ ਨਹੀਂ ਦੇਖਣ ਨੂੰ ਮਿਲ ਰਿਹਾ। ਉੱਥੇ ਜੇ ਕਿ ਲੇਕਿਨ ਆਪਾਂ ਦੂਜੇ ਪਾਸੇ ਗੱਲ ਕਰੀਏ, ਦੂਜੇ ਪਾਸੇ ਇਸ ਦਾ ਦੂਜਾ ਬ੍ਰਿਜ ਜਿਹੜਾ ਹੈ ਉਹ ਬਣਿਆ ਹੋਇਆ, ਜਿੱਧਰੋਂ ਜੰਮੂ ਤੋਂ ਪਠਾਨਕੋਟ ਵੱਲ ਨੂੰ ਜਿਹੜੀਆਂ ਗੱਡੀਆਂ ਵਾਪਸ ਆਉਂਦੀਆਂ ਸੀਗੀਆਂ, ਤਾਂ ਉੱਥੋਂ ਹੀ ਇਸ ਤੇ ਹੁਣ ਆਵਾਜਾਈ ਜਿਹੜੀ ਹੈ ਉਹ ਜ਼ਿਆਦਾ ਤੋਂ ਜ਼ਿਆਦਾ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜੀਆਂ ਵੀ ਗੱਡੀਆਂ ਜਾਂਦੀਆਂ ਸੀਗੀਆਂ, ਟਰੱਕ ਜਾਂਦੇ ਸੀਗੇ, ਜਿਹੜੀ ਵੀ ਇਧਰੋਂ ਆਵਾਜਾਈ ਦਾ ਸਾਧਨ ਸੀਗਾ ਉਹ ਇਸ ਸਮੇਂ ਦੇ ਨਾਲ ਪਠਾਨਕੋਟ ਤੋਂ ਜਿਹੜੀ ਜੰਮੂ ਗੱਡੀਆਂ ਜਾਂਦੀਆਂ ਸੀਗੀਆਂ ਉਸ ਨੂੰ ਲੈ ਕੇ ਉਹ ਪੂਰੀ ਤਰੀਕੇ ਦੇ ਨਾਲ ਟੁੱਟ ਪੁਲ ਜਿਹੜਾ ਹੈ ਉਹ ਟੁੱਟ ਚੁੱਕਿਆ, ਵਿੱਚੋਂ ਜਿਹੜਾ ਹੈ ਪੁਲ ਕਰੈਕ ਹੋ ਚੁੱਕਿਆ ਸੀਗਾ, ਜਿਸ ਤੋਂ ਬਾਅਦ ਇਸ ਤੇ ਆਵਾਜਾਈ ਰੋਕ ਦਿੱਤੀ ਗਈ, ਪੁਲ ਨੂੰ ਬੰਦ ਕਰ ਦਿੱਤਾ ਗਿਆ। ਤਾਂ ਹੁਣ ਇਹ ਪੁਲ ਜਿਹੜਾ ਆ ਪੂਰੀ ਤਰੀਕੇ ਦੇ ਨਾਲ ਟੁੱਟ ਚੁੱਕਿਆ ਹੈ। ਤਾਂ ਜਿਸ ਤਰ੍ਹਾਂ ਕਠੂਏ ਦੇ ਵਿੱਚ ਬੀਤੇ ਦਿਨ ਹੀ ਦੇਖਿਆ ਸੀਗਾ ਕਿ ਇੱਕ ਬੱਦਲ ਫਟਣ ਦੀਆਂ ਤਸਵੀਰਾਂ ਸਾਹਮਣੇ ਆਈਆਂ ਸੀਗੀਆਂ, ਜਿਸ ਤੋਂ ਬਾਅਦ ਲਗਾਤਾਰ ਕਾਫੀ ਜ਼ਿਆਦਾ ਨੁਕਸਾਨ ਦੀਆਂ ਤਸਵੀਰਾਂ ਵੀ ਸਾਨੂੰ ਦੇਖਣ ਨੂੰ ਮਿਲ ਰਿਹਾ ਸੀ। ਤਾਂ ਹੁਣ ਇਹ ਦੇਖਿਆ ਜਾ ਸਕਦਾ ਹੈ ਕਿਸ ਤਰ੍ਹਾਂ ਪਾਣੀ ਜਿਹੜਾ ਹੈ ਉਫਾਨ ਦੇ ਉੱਪਰ ਨਜ਼ਰ ਆ ਰਿਹਾ ਹੈ। ਤੁਸੀਂ ਆਪ ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਦਾ ਬਹਾਵ ਕਿੰਨਾ ਕੁ ਜ਼ਿਆਦਾ ਤੇਜ਼ ਹੈ ਅਤੇ ਨਾਲ ਦੇ ਨਾਲ ਹੀ ਪਾਣੀ ਦਾ ਪੱਧਰ ਜਿਹੜਾ ਹੈ ਉਹ ਵੀ ਕਿੰਨਾ ਉਫਾਨ ਦੇ ਉੱਪਰ ਹੈ।